ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨੀ ਹੈ ਸਿੱਖ ਸਿਆਸਤ ਤੇ, ਖਾਸ ਕਰਕੇ ਇੱਕ ਤਾਂ ਫਰੀਦਕੋਟ ਦਾ MP ਹੈ ਸਰਬਜੀਤ ਸਿੰਘ ਖਾਲਸਾ ਤੇ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ ਅੰਮ੍ਰਿਤਪਾਲ ਸਿੰਘ, ਤੇ ਕੁਝ ਕੌਮ ਦੇ ਠੇਕੇਦਾਰ ਜਿਹੜੇ ਆਪੋ ਬਣੇ ਚੌਧਰੀ ਨੇ, ਉਹ ਸਰਬਜੀਤ ਦੇ ਨਾਲ ਹਰ ਵਕਤ ਅੱਗੇ ਪਿੱਛੇ ਘੁੰਮਦੇ ਨੇ, ਜਿਹੜੇ ਚਮਚਾਗਿਰੀ ਕਰਨ ਵਾਲੇ ਹੁੰਦੇ ਆ। ਤੇ ਸਰਬਜੀਤ ਨੂੰ ਪਤਾ ਹੀ ਹੈ ਕਿੰਨੀ ਕੁ ਰਾਜਨੀਤੀ ਆਉਂਦੀ ਹੈ। ਜਦੋਂ ਪੰਜਾਬ ਦੇ ਵਿੱਚ ਭੇਡ ਚਾਲ ਚੱਲਦੀ ਹੋਵੇ, ਉਦੋਂ ਕਈ ਵਾਰੀ ਤੁੱਕਾ ਵੀ ਤੀਰ ਬਣ ਕੇ ਨਿਸ਼ਾਨੇ ਤੇ ਲੱਗ ਜਾਂਦਾ ਹੁੰਦਾ। ਤੇ ਉਹ ਗੱਲ ਸੱਚ ਹੋ ਗਈ, MP ਬਣ ਗਿਆ। ਤੇ ਹੁਣ ਜਿਹੜੇ ਸੁਪਨੇ ਲੈ ਰਿਹਾ, ਉਹ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣਾ। ਸਭ ਤੋਂ ਵੱਧ ਜੇ ਉਹਨਾਂ ਦੀ ਨਜ਼ਰ ਹੈਗੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਹੈ। ਕਿਤੇ ਨਾ ਕਿਤੇ ਜਿਹੜੀ ਅੰਦਰ ਖਾਤੇ ਇਹ ਖਿਚੜੀ ਪਕਾ ਰਹੇ ਨੇ ਰਲ ਮਿਲ ਕੇ, ਕੁਝ ਮਨ ਦਲੀਏ ਨੇ, ਕੁਝ ਇਧਰੋਂ ਉਧਰੋਂ ਕੱਢੇ ਵੱਢੇ ਹੁੰਦੇ ਨੇ, ਕਹਿ ਲਈਏ ਚੱਲੇ ਹੋਏ ਕਾਰਤੂਸ। ਤੇ ਹੁਣ ਇਹ ਜਿੱਥੋਂ ਤੱਕ ਮੈਨੂੰ ਪਤਾ ਹੈ, ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਦੇ ਹੱਕ ਵਿੱਚ ਕੋਈ ਰੋਸ ਮੁਜ਼ਾਹਰਾ ਕੀਤਾ ਜਾਵੇ, ਉਹਨੂੰ ਕਿੱਦਾਂ ਜੇਲ੍ਹ ਤੋਂ ਰਿਹਾ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਉਸ ਕੁਰਸੀ ਤੇ ਬਹਾਇਆ ਜਾਵੇ। ਮੈਂ ਇੱਕ ਬੇਨਤੀ ਕਰਨੀ ਹੈ, ਇਹ ਉਹ ਲੋਕ ਨੇ ਜਿਨ੍ਹਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ, ਭਾਵੇਂ ਨਸ਼ੇ ਹੋਣ, ਭਾਵੇਂ ਗੈਂਗਸਟਰਵਾਦ ਹੋਵੇ, ਭਾਵੇਂ ਅੱਤਵਾਦ ਹੋਵੇ, ਇਹ ਉਹੀ ਲੋਕ ਨੇ। ਤੇ ਹੁਣ ਇਹਨਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਹੈ ਵੀ ਛੇਤੀ ਹੋਵੇ, ਸਾਡੀ ਸਰਕਾਰ ਹੋਵੇ ਪੰਜਾਬ ਦੇ ਵਿੱਚ, ਪਾਇਲਟ ਜਿਪਸੀਆਂ ਅੱਗੇ ਪਿੱਛੇ ਘੁੰਮਣ ਤੇ ਨੋਟਾਂ ਦੇ ਵੱਡੇ ਵੱਡੇ ਬੈਗ ਸਾਡੇ ਘਰਾਂ ਦੇ ਵਿੱਚ ਆਉਣ, ਜ਼ਮੀਨਾਂ ਖਰੀਦ ਕੇ ਅਸੀਂ ਵੱਡੇ ਸਰਦਾਰ ਬਣੀਏ ਤੇ ਪੰਜਾਬ ਦੀ ਜਿਹੜੀ ਹਕੂਮਤ ਹੈ ਉਹ ਸਾਡੀ ਹੋਵੇ। ਇਹ ਇਹਨਾਂ ਦੇ ਅੰਦਰ ਜੋ ਚੱਲ ਰਿਹਾ, ਉਹ ਮੈਂ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ। ਇਹ ਗੱਲ ਧਿਆਨ ਦੇ ਵਿੱਚ ਰੱਖਿਓ, ਮੈਂ ਬਹੁਤ ਰਾਜਨੀਤਿਕ ਲੋਕਾਂ ਦਾ ਵਿਰੋਧ ਕੀਤਾ ਹੈ, ਭਾਵੇਂ ਕੋਈ ਵੀ ਹੋਵੇ। ਨਾ ਡਰ ਕੇ ਗੱਲ ਕੀਤੀ ਹੈ ਤੇ ਨਾ ਡਰ ਕੇ ਗੱਲ ਕਰਨੀ ਹੈ, ਇਹ ਮੇਰੀ ਫਿਤਰਤ ਹੈ। ਪਰ ਜੇ ਇਹ ਦੋ ਬੰਦੇ, ਇੱਕ ਤਾਂ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ, ਇੱਕ ਆ ਨਸ਼ੇੜੀ ਜਿਹੜਾ ਸਰਬਜੀਤ ਹੈ, ਜਿਹੜਾ ਤਿੰਨ ਚਾਰ ਕਾਰਡ ਭੁੱਕੀ ਦੇ ਲਾਉਂਦਾ ਹੈ, ਫਿਰ ਘਰੋਂ ਬਾਹਰ ਨਿਕਲਦਾ ਹੈ। ਤੇ ਦਾੜ੍ਹੀ ਵੀ ਕਾਲੀ ਕੀਤੀ ਹੁੰਦੀ ਹੈ, ਵਧੀਆ ਕਲਫ ਅਮਰੀਕਾ ਤੋਂ ਆਉਂਦੀ ਹੈ, ਕਿਉਂਕਿ ਚਮਚੇ ਬਹੁਤ ਬੈਠੇ ਨੇ, ਉਹ ਭੇਜ ਦਿੰਦੇ ਨੇ। ਤੇ ਚਾਰ ਪੰਜ ਨਾਲ ਚਮਚੇ ਹੁੰਦੇ ਨੇ ਘੁੰਮਣ ਵਾਲੇ, ਆ ਸੇਵਕ ਸਿੰਘ ਜਵਾਹਰਕੇ ਵਰਗੇ, ਹੋਰ ਬਹੁਤ ਨੇ। ਤੇ ਹੁਣ ਇਹ ਹਵਾ ਦੇਈ ਜਾਂਦੇ ਨੇ ਉਹਨੂੰ ਪੰਪ ਮਾਰ ਮਾਰ ਕੇ, ਤੇਰੇ ਵਰਗਾ ਲੀਡਰ ਕੋਈ ਨਹੀਂ। ਮਾਈਕ ਫੜਾ ਦਿੰਦੇ ਨੇ, ਉਹਨੂੰ ਪਤਾ ਨਹੀਂ ਵੀ ਕੀ ਬੋਲਣਾ ਕੀ ਨਹੀਂ ਬੋਲਣਾ। ਨਾ ਉਹਨੂੰ ਪੂਰੀ ਪੰਜਾਬੀ ਆਉਂਦੀ ਹੈ ਤੇ ਨਾ ਹੀ ਹਿੰਦੀ ਆਉਂਦੀ ਹੈ, ਇੰਗਲਿਸ਼ ਤਾਂ ਆਉਣੀ ਕੀ ਹੈ। ਤੇ ਨਾ ਹੀ ਉਹਨੂੰ ਕੋਈ ਸੰਵਿਧਾਨ ਬਾਰੇ ਪਤਾ ਹੈ, ਨਾ ਕਿਸੇ ਕਾਇਦਾ ਕਾਨੂੰਨ ਦਾ ਪਤਾ ਹੈ। ਸ਼ਰੇਆਮ ਕਹਿ ਦਿੰਦਾ ਹੈ, ਮੇਰੇ ਪਿਤਾ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹਿਆ ਸੀ, ਸ਼ਾਇਦ ਹੁਣ ਭਗਵੰਤ ਮਾਨ ਦਾ ਵੀ ਨੰਬਰ ਲੱਗ ਜੇ। ਇਸੇ ਕਰਕੇ NSA ਵਧਾਈ ਹੈ। ਜਿਹੜੇ ਬੰਦੇ ਸ਼ਰੇਆਮ ਭਗਵੰਤ ਮਾਨ ਨੂੰ ਬੁੱਚੜ ਕਹਿੰਦੇ ਨੇ, ਤੇ ਉਹਨਾਂ ਬੰਦਿਆਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ? ਮੈਂ ਕਿੱਥੇ ਬੇਨਤੀ ਕਰਨੀ ਹੈ, ਇਹ ਬੰਦੇ ਨਾ ਇਹ ਕਹਿ ਸਕਦਾ ਮੈਂ ਕਿ ਬਾਦਲ ਪਰਿਵਾਰ ਤੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪਹਿਲੇ ਲੀਡਰਾਂ ਤੋਂ ਵੀ ਗਏ ਗੁਜ਼ਰੇ ਨੇ। ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਖਾ ਪੀ ਕੇ ਥੋੜ੍ਹਾ ਜਿਹਾ ਰੱਜ ਪੁੱਜ ਜਾਂਦੇ ਆ। ਅਸੀਂ ਕਹਿੰਦੇ ਹਾਂ, ਯਾਰ ਇਹ ਰੱਜਿਆ ਪੁੱਜਿਆ ਬੰਦਾ ਹੈ, ਥੋੜ੍ਹਾ ਬਹੁਤਾ ਸਬਰ ਹੋਊਗਾ। ਪਰ ਜਿਹੜਾ ਬੰਦਾ ਨੀਤ ਕਰਕੇ ਭੁੱਖਾ ਹੁੰਦਾ ਹੈ ਨਾ, ਕਈਆਂ ਦਾ ਢਿੱਡ ਤੇ ਭਰ ਜਾਂਦਾ ਹੈ, ਪਰ ਨੀਤ ਇੰਨੀ ਹੁੰਦੀ ਹੈ ਕਿ ਉਹ ਭਰਦੀ ਨਹੀਂ। ਤੇ ਇਹ ਉਹ ਲੋਕ ਨੇ, ਇੱਕ ਪਾਸੇ ਅੰਮ੍ਰਿਤਪਾਲ ਦਾ ਪਿਓ ਤੁਰਿਆ ਫਿਰਦਾ ਹੈ, ਇੱਕ ਪਾਸੇ ਇਹਨੂੰ ਹਵਾ ਦੇਈ ਜਾਂਦੇ ਨੇ। ਮੈਂ ਇੱਕ ਗੱਲ ਇੱਥੇ ਹੋਰ ਕਹਿ ਦਿੰਦਾ, ਬਹੁਤੇ ਸੱਜਣ ਨਾ ਫੋਨ ਕਰਨਗੇ ਕਿ ਸਾਨੂੰ ਕੌਮ ਦਾ ਕੋਈ ਵਧੀਆ ਲੀਡਰ ਚਾਹੀਦਾ ਹੈ, ਸਾਨੂੰ ਪੰਜਾਬ ਦੀ ਸੱਤਾ ਸੰਭਾਲਣ ਵਾਸਤੇ ਵਧੀਆ ਲੀਡਰ ਚਾਹੀਦਾ ਹੈ। ਸਾਨੂੰ ਵਧੀਆ ਲੀਡਰ ਚਾਹੀਦਾ ਹੈ, ਧਾਰਮਿਕ ਵੀ ਤੇ ਜਾਂ ਰਾਜਨੀਤਿਕ ਵੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਅਸੀਂ ਉਹ ਲੀਡਰ ਲੱਭਣਾ ਹੈ। ਇਹ ਜਿਹੜੇ ਲੀਡਰ ਆਪਣੇ ਆਪ ਝੰਡਾ ਚੱਕ ਕੇ ਸਾਹਮਣੇ ਆਉਂਦੇ ਨੇ ਨਾ, ਤੇ ਇਹਨਾਂ ਚੋਂ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ। ਤੇ ਇਹ ਗੱਲ ਚੇਤੇ ਰੱਖ ਲਿਓ ਕਿ ਹੁਣ ਜਿਹੜਾ ਲੁੰਗ ਲਾਣਾ ਇਕੱਠਾ ਹੋਇਆ ਫਿਰਦਾ, ਇਹਨਾਂ ਦਾ ਇੱਕੋ ਹੀ ਮੋਟਿਵ ਹੈ ਕਿ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਸਾਡੇ ਹਵਾਲੇ ਹੋਣ, ਉੱਥੇ ਕਬਜ਼ਾ ਹੋਵੇ, ਫਿਰ ਬਜਟ ਬਹੁਤ ਹੈ, ਮਨ ਆਈਆਂ ਕਰਾਂਗੇ। ਦੂਜੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੇ ਸਾਡਾ ਕਬਜ਼ਾ ਹੋਵੇ।
ਪਤਾ ਕੀ ਕਹਿੰਦਾ ਸਰਬਜੀਤ ਅੱਜ? ਸਾਰੀ ਵੀਡੀਓ ਦੇ ਵਿੱਚ ਇਹੀ ਗੱਲ ਤੁਹਾਨੂੰ ਫਿੱਟ ਬੈਠੂ ਜਿਹੜੀ ਮੈਂ ਕਹਿਣ ਲੱਗਾ, ਧਿਆਨ ਨਾਲ ਸੁਣਿਓ। ਕਹਿੰਦਾ, ਮੈਂ ਅਕਾਲੀ ਦਲ ਵਾਲਿਆਂ ਨੂੰ, ਬਾਦਲਾਂ ਨੂੰ ਬੇਨਤੀ ਕਰਦਾ, ਤੁਸੀਂ ਬਹੁਤ ਕੁਝ ਖੱਟ ਲਿਆ, ਬਹੁਤ ਕੁਝ ਖਾ ਪੀ ਲਿਆ, ਬਹੁਤ ਕੁਝ ਕਮਾ ਲਿਆ, ਤੁਹਾਡੇ ਕੋਲ ਬਹੁਤ ਕੁਝ ਹੈ। ਇਹਦਾ ਮਤਲਬ ਹੁਣ ਸਾਨੂੰ ਮੌਕਾ ਦਿਓ ਵੀ ਅਸੀਂ ਵੀ ਤੁਹਾਡੇ ਵਾਂਗੂ ਛਿੱਲ ਲਾਹੀਏ ਚੰਗੀ ਤਰ੍ਹਾਂ, ਅਸੀਂ ਵੀ ਆਪਣੇ ਘਰ ਭਰੀਏ, ਅਸੀਂ ਵੀ ਅਮੀਰ ਹੋਈਏ। ਯਾਨੀ ਕਿ ਹਿੰਟ ਨਾ ਆਪਣੇ ਆਪ ਹੀ ਲੋਕ ਦੇ ਦਿੰਦੇ ਹੁੰਦੇ ਨੇ, ਜਿੰਨੀ ਕੁ ਇਹਨਾਂ ਨੂੰ ਅਕਲ ਹੁੰਦੀ ਹੈ। ਯਾਨੀ ਕਿ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਨਾਂ ਕੋਲੇ ਬਹੁਤ ਕੁਝ ਹੈ ਤੇ ਹੁਣ ਸਾਡੀ ਵਾਰੀ ਹੈ, ਹੁਣ ਰਹਿੰਦੀ ਖੁੰਦੀ ਕਸਰ ਜਿਹੜੀ ਅਸੀਂ ਕੱਢਾਂਗੇ। ਇਹਦਾ ਮਤਲਬ ਇਹ ਹੁੰਦਾ ਹੈ। ਤੇ ਮੈਂ ਬੇਨਤੀ ਤਾਂ ਕੀਤੀ ਹੈ ਕਿ ਇਹਨਾਂ ਨਾਲੋਂ ਬਾਦਲ ਪਰਿਵਾਰ ਦੀ ਗੱਲ ਕਰ ਲਓ ਜਾਂ ਹੋਰ ਲੀਡਰਾਂ ਦੀ ਗੱਲ ਕਰ ਲਓ, ਹਾਲਾਂਕਿ ਗਾਲਾਂ ਹੀ ਕੱਢਣੀਆਂ ਨੇ ਕਿ ਬਾਦਲਾਂ ਦੇ ਹੱਕ 'ਚ ਹੋ ਕੇ ਖੜ੍ਹ ਗਿਆ, ਬਿਲਕੁਲ ਨਹੀਂ ਹੱਕ 'ਚ ਖੜ੍ਹਦੇ, ਪਰ ਇੰਨੀ ਗੱਲ ਕਹਿ ਦੇਣਾ, ਇਹਨਾਂ ਨਾਲੋਂ 1000 ਗੁਣਾ ਚੰਗੇ ਨੇ, ਚੰਗੇ ਰਹਿਣਗੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।